ਲਓ ਮਿੱਤਰੋ, ਇਹ ਹੈਗਾ ਸੱਠੇ ਵਾਲਾ ਵਾਹਣ। ਦੇਖ ਵੀ ਹੁਣ ਪਰਾਲੀ ਨੱਪਣੀ ਆ ਬੰਦੇ ਨੇ ਵਿੱਚ। ਤੇ ਇਹ ਹੁਣ ਪਹਿਲਾਂ ਮੈਨੂੰ ਲੱਗਦਾ ਪਾਉਂਦਾ ਲੀਹਾਂ। ਲੀਹਾਂ ਪਾ ਕੇ ਤੇ ਬਾਕੀ ਪੁੱਛਦੇ ਆ ਬਾਈ ਨੂੰ ਇਹ ਕੀ ਕੀ ਸਿਸਟਮ ਕਰੂਗਾ, ਕਿਉਂਕਿ ਪਰਾਲੀ ਵੀ ਬਹੁਤ ਜ਼ਿਆਦੇ ਆ। ਕਿਉਂਕਿ ਪਰਾਲੀ ਜ਼ਿਆਦੇ ਹੋਣ ਦੇ ਕਾਰਨ ਕੱਚ ਵੀ ਹਰੇ ਆ। ਪੂਰਾ ਯੁੱਧ ਲੱਗਿਆ ਪਿਆ, ਯੁੱਧ। ਇਹ ਮੈਨੂੰ ਲੱਗਦਾ ਪਹਿਲਾਂ ਲੀਹਾਂ ਨਾਲ ਆਇਆ, ਲੀਹਾਂ ਨਾਲ ਮਿੱਧ ਮਿੱਧ ਕੇ ਤੇ ਉਸ ਤੋਂ ਬਾਅਦ ਬਾਈ ਕਹਿੰਦਾ, ਕਿਉਂਕਿ ਟਰੈਕਟਰ ਦੇ ਟਾਇਰ ਛੋਟੇ ਇਹਦੇ, ਉਸ ਤੋਂ ਬਾਅਦ ਮੰਨ ਕੇ ਚੱਲ ਵੀ ਉੱਤੋਂ ਰੂਟਾਵੇਟਰ ਮਾਰੂਗਾ ਘੱਟੋ ਘੱਟ ਮਤਲਬ ਦੋ ਤਿੰਨ ਵਾਰੀ ਬਾਈ। ਬਾਕੀ ਵੀ ਤੁਸੀਂ ਦੱਸੋ ਕੀ ਸਿਸਟਮ ਹੋ ਸਕਦਾ ਇਸ ਚੀਜ਼ ਦਾ। ਉਹ ਬਾਈ ਕਦੇ ਭਜਾ ਲੈਂਦਾ ਤੇ ਕਦੇ ਕੁਛ, ਕਿਉਂਕਿ ਇੱਧਰਲੇ ਪਾਸੇ ਵੀ ਸੱਠਾ ਹੀ ਸੀਗਾ ਤੇ ਸੱਠਾ ਇਹਨਾਂ ਨੇ ਉਹ ਮਤਲਬ ਪਰਾਲੀ ਕਰਚ ਨੱਪ ਕੇ ਵਿੱਚ ਤੇ ਫਿਰ ਝੋਨਾ ਲਾਇਆ ਤੇ ਇੱਧਰ ਵੀ ਲਾਉਣਾ ਹੀ। ਬਾਕੀ ਵੀ ਕਹਿੰਦਾ ਕੱਲੇ ਰੂਟਾਵੇਟਰ ਨਾਲ ਹੀ ਬਣਾ ਦੇਣਾ ਵਾਹਣ। ਪਰਾਲੀ ਪਰੂਲੀ ਵੀ ਜੇ ਨੱਪਣੀ ਹੋਵੇ ਤਾਂ ਨੱਪੀ ਵੀ ਜਾ ਸਕਦੀ ਹੈ, ਗਾਂਹ ਵੀ ਅੱਡੋ ਅੱਡੀ ਰਾਏ ਆ ਆਪਦੀ। ਬਾਕੀ ਵੀਡੀਓ ਆਪਣੀ ਵੇਖੋ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ।